ਸਰ, ਇੱਕ ਤਾਂ ਗੱਲ ਆਉਂਦੀ ਹੈ ਜਿਵੇਂ ਪੀਆਰ ਦੀ, ਹਨਾ? ਦੂਜਾ ਹੁਣ ਆਪਾਂ ਚਲੋ ਸਕਿੱਲ ਜਿਹੜੀ ਗੱਲ ਕਰ ਰਹੇ ਆ, ਵਰਕ ਵੀਜ਼ਾ ਦੀ ਵੀ ਕਹਿ ਸਕਦੇ ਹਾਂ, ਹਨਾ? ਇਸ ਦੇ ਵਿੱਚ ਕਹਿੰਦੇ ਵੀ ਪ੍ਰੋਸੈਸਿੰਗ ਟਾਈਮ ਬਹੁਤ ਲੰਬਾ ਹੈ, ਸਟੂਡੈਂਟ ਦਾ ਨੰਬਰ ਨਹੀਂ ਆਉਂਦਾ, ਸਾਲ ਸਾਲ ਛੇ ਛੇ ਮਹੀਨੇ ਲੱਗ ਜਾਂਦੇ ਆ। ਐਕਚੁਅਲ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਹੈਗਾ ਇਹ ਪੂਰਾ ਪ੍ਰੋਸੈਸ ਹੋ ਜਾਂਦਾ? ਮੰਨ ਲਓ ਕੋਈ ਸਟੂਡੈਂਟ ਆਉਂਦਾ ਤਾਂ ਉਸ ਤੋਂ ਬਾਅਦ ਉਹ ਆਪਣੇ ਡਾਕੂਮੈਂਟ ਜਮ੍ਹਾਂ ਕਰਾਉਂਦਾ ਪੰਦਰਾਂ ਵੀਹ ਦਿਨਾਂ ਚ, ਉਸ ਤੋਂ ਬਾਅਦ ਟੋਟਲ ਟਾਈਮਿੰਗ ਪ੍ਰੋਸੈਸ ਜਿਹੜਾ ਕਿੰਨਾ ਰਹਿੰਦਾ? ਯਾਨੀ ਪੂਰਾ ਫਾਸਟ ਹੈ ਜਾਂ ਬਹੁਤ ਸਲੋ ਸਲੋ ਜਿਹੜਾ ਹੈਗਾ ਚੱਲਦਾ ਹੈ ਇਹ?
ਦੇਖੋ, ਇਹ ਫਿਰ ਇੱਕ ਬਹੁਤ ਅੱਛਾ ਸਵਾਲ ਹੈ, ਕਿਉਂਕਿ ਕਈ ਪੇਰੈਂਟਸ ਦੀ ਕੰਪਲੇਂਟ ਵੀ ਹੁੰਦੀ ਹੈ, ਸ਼ਿਕਾਇਤ ਵੀ ਹੁੰਦੀ ਹੈ ਕਿ ਫਾਈਲ ਦਿੱਤੀ ਹੈ, ਬੜਾ ਟਾਈਮ ਲੱਗ ਗਿਆ, ਡਿਸੀਜਨ ਨਹੀਂ ਆ ਰਿਹਾ, ਕਿਉਂ ਇਦਾਂ ਹੋ ਰਿਹਾ ਹੈ? ਸਟੈਂਡਰਡ ਪ੍ਰੋਸੈਸਿੰਗ ਟਾਈਮ ਜਿਹੜੇ ਸਕਿਲਡ ਆਕੂਪੇਸ਼ਨਸ ਦੇ ਪ੍ਰੋਗਰਾਮਸ ਹੁੰਦੇ ਨੇ ਜਾਂ ਕੋਈ ਵੀ study visa ਪ੍ਰੋਗਰਾਮ ਹੁੰਦਾ ਹੈ, ਉਹਦਾ ਜਿਹੜਾ ਸਟੈਂਡਰਡ ਪ੍ਰੋਸੈਸਿੰਗ ਟਾਈਮ ਹੁੰਦਾ ਉਹ ਬੇਸਿਕਲੀ ਤਿੰਨ ਤੋਂ ਚਾਰ ਮਹੀਨੇ ਦਾ ਇੱਕ ਬਾਈ ਡਿਫਾਲਟ ਇੱਕ ਨੈਚੁਰਲ ਪ੍ਰੋਸੈਸਿੰਗ ਟਾਈਮ ਹੈ ਕਿ ਚਾਰ ਮਹੀਨੇ ਤੁਸੀਂ ਮੰਨ ਕੇ ਚੱਲੋ ਕਿ ਚਾਰ ਮਹੀਨੇ ਮੈਂਟਲੀ ਬੰਦਾ ਤਿਆਰ ਰਹੇ ਕਿ ਚਾਰ ਮਹੀਨੇ ਮੇਰਾ ਟਾਈਮ ਲੱਗਣਾ ਹੀ ਲੱਗਣਾ। ਲੇਕਿਨ ਕਈ ਪ੍ਰੋਗਰਾਮਸ ਇਦਾਂ ਦੇ ਹੁੰਦੇ ਨੇ ਜਿਹਦੇ ਵਿੱਚ ਅਸੈਸਮੈਂਟ ਆ ਜਾਂਦੀ ਆ, ਅਪਾਇੰਟਮੈਂਟਸ ਨਹੀਂ ਮਿਲਦੀਆਂ, ਠੀਕ ਹੈ ਨਾ, ਵੈਰੀਫਿਕੇਸ਼ਨ ਨਹੀਂ ਹੁੰਦੀ ਡਾਕੂਮੈਂਟਸ ਦੀ, ਕੋਈ ਇੰਟਰਵਿਊ ਆ ਗਈ ਤਾਂ ਇੰਟਰਵਿਊ ਕਲੀਅਰ ਨਹੀਂ ਹੁੰਦੀ ਆ ਕਿਸੇ ਬੱਚੇ ਕੋਲੋਂ, ਤਾਂ ਇਦਾਂ ਦੇ ਕੁਝ ਅੜਚਨਾਂ ਆ ਜਾਂਦੀਆਂ, ਕੋਈ ਆਬਸਟੀਕਲਸ ਆ ਜਾਂਦੇ, ਤਾਂ ਇਹਦੇ ਕਰਕੇ ਜਿਹੜਾ ਸਟ੍ਰੈਚ ਆ ਉਹ ਵੱਧ ਜਾਂਦਾ। ਕਈ ਵਾਰੀ ਕੰਟਰੀਆਂ ਆਪਣੀਆਂ ਰੂਲਸ ਐਂਡ ਰੈਗੂਲੇਸ਼ਨ we change ਕਰ ਦਿੰਦੀਆਂ ਨੇ ਪ੍ਰੋਗਰਾਮ ਦੇ ਵਿੱਚ। ਪ੍ਰੋਗਰਾਮ ਜਿਹੜਾ ਦੌਰਾਨ ਚੱਲਦਾ ਹੈ, ਕਈ ਬੱਚਿਆਂ ਦੀ ਫਾਈਲਾਂ ਲੱਗੀਆਂ ਹੁੰਦੀਆਂ ਨੇ ਔਰ ਉਧਰੋਂ ਕੰਟਰੀ ਆਪਣੇ ਰੂਲਸ ਐਂਡ ਰੈਗੂਲੇਸ਼ਨ ਚੇਂਜ ਕਰ ਦਿੰਦੀ ਹੈ, ਜਿਹਦੇ ਕਰਕੇ ਖਾਮਿਆਜ਼ਾ ਜਿਹੜਾ ਹੈ ਉਹ ਬੱਚਿਆਂ ਨੂੰ ਭਰਨਾ ਪੈਂਦਾ ਹੈ। ਪੇਰੈਂਟਸ ਦੇ ਪੈਸੇ ਲੱਗੇ ਹੁੰਦੇ ਆ, ਹਾਰਡ ਅਰਨਡ ਮਨੀ ਹੁੰਦਾ ਹੈ, ਤਾਂ ਬੱਚਿਆਂ ਦਾ ਵੀ ਟਾਈਮ ਹੁੰਦਾ ਹੈ। ਇਹ ਅਸੀਂ ਸਮਝਦੇ ਹਾਂ, ਲੇਕਿਨ ਕਿਤੇ ਨਾ ਕਿਤੇ ਜਦੋਂ ਫਾਈਲ ਐਮਬੈਸੀ 'ਤੇ ਚਲੇ ਜਾਂਦੀ ਆ, ਪੇਸ਼ ਹੋ ਜਾਂਦੀ ਹੈ, ਐਮਬੈਸੀ ਦੇ ਅੰਡਰ ਚਲੇ ਜਾਂਦੀ ਹੈ, ਤਾਂ ਉੱਥੇ ਸਾਡੇ ਵੀ ਹੱਥ ਖੜੇ ਹੋ ਜਾਂਦੇ ਨੇ, ਕਿਉਂਕਿ ਐਮਬੈਸੀ ਨੇ ਜਦੋਂ ਡਿਸੀਜਨ ਦੇਣਾ ਹੈ ਉਹ ਤਦੋਂ ਹੀ ਦੇਣਾ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡੇ ਕੋਲ ਕਲਾਇੰਟ ਆਏ, ਅਸੀਂ ਪੂਰੇ ਡਾਕੂਮੈਂਟਸ ਲੈ ਕੇ ਆਏ, ਅਸੀਂ ਫਟਾਫਟ ਉਹਦੀ ਪ੍ਰੋਫਾਈਲ ਨੂੰ ਦੇਖ ਕੇ, ਉਹਦੀ ਅਸੈਸਮੈਂਟ ਕਰਾ ਕੇ ਉਹਦੀ ਫਾਈਲ ਅੱਗੇ ਤੋਰ ਦਈਏ। ਲੇਕਿਨ once we submit the file or lodge the file, embassy ਕਿੰਨਾ ਕਿੰਨਾ ਨਹੀਂ ਲੈਂਦਾ, ਕੋਈ ਪ੍ਰੈਡਿਕਸ਼ਨ ਨਹੀਂ ਕੀਤੀ ਜਾਂਦੀ, ਕਿਉਂਕਿ ਇਹ ਐਮਬੈਸੀ ਦਾ ਹੱਕ ਆ, ਉਹ ਪਹਿਲੇ ਕਹਿ ਕੇ ਚੱਲਦੀ ਹੈ ਕਿ ਉਹਨਾਂ 'ਚ ਆ ਜਾਏ ਆਉਣ ਨੂੰ ਲੱਗ ਜਾਣੀ ਹੈ, ਅਸੀਂ ਨਹੀਂ ਕਹਿ ਸਕਦੇ ਇਹਦੇ ਬਾਰੇ, ਲੇਕਿਨ ਪ੍ਰੋਸੈਸਿੰਗ ਜ਼ਿਆਦਾ ਵੀ ਹੋ ਜਾਂਦਾ ਹੈ।
ਬਿਲਕੁਲ, ਕਿਸੇ ਵੀ ਕੰਸਲਟੈਂਟ ਦਾ ਜਿਹੜਾ ਰੋਲ ਹੁੰਦਾ ਉਹ ਤੁਹਾਡੀ ਫਾਈਲਿੰਗ ਕਰਨਾ ਹੁੰਦਾ, ਫਾਈਲਿੰਗ ਨੂੰ ਵਧੀਆ ਤਰੀਕੇ ਦੇ ਨਾਲ ਉਸ ਦੇ ਵਿੱਚ ਡਾਕੂਮੈਂਟੇਸ਼ਨ ਕਰਕੇ ਤੁਹਾਡੀ ਐਮਬੈਸੀ ਤੱਕ ਪਹੁੰਚਾਉਣਾ ਹੈ। ਜਿਹੜਾ ਵੀਜ਼ਾ ਉਹ ਐਮਬੈਸੀ ਨੇ ਦੇਣਾ, ਵੀਜ਼ਾ ਆਫੀਸਰ ਨੇ ਦੇਣਾ। ਕਿੰਨਾ ਟਾਈਮ ਲਾਉਂਦੇ ਆ, ਕਿੰਨਾ ਰਸ਼ ਹੈ, ਇਸ ਤਰ੍ਹਾਂ ਦਾ ਸਾਰਾ ਕੁਝ ਦੇਖ ਕੇ ਹੀ ਜਿਹੜਾ ਹੈ ਤੁਹਾਨੂੰ ਜਿਹੜਾ ਟਾਈਮ ਹੈ, ਪਰ ਫਿਰ ਵੀ ਕਾਫੀ ਫਾਸਟ ਪ੍ਰੋਸੈਸ ਜਿਹੜਾ W D I C ਵੱਲੋਂ ਵੀਜ਼ਾ ਦੇ ਵਿੱਚ ਜਿਹੜਾ ਡੀਲ ਕੀਤਾ ਜਾਂਦਾ, ਉਸ ਤਰ੍ਹਾਂ ਦਾ ਤੁਹਾਡੇ ਲਈ ਲੈ ਕੇ ਆਉਂਦੇ ਆ। ਔਰ ਵੱਖ-ਵੱਖ ਪ੍ਰੋਫਾਈਲ ਦੇ ਲਈ ਵੱਖ-ਵੱਖ ਤਰ੍ਹਾਂ ਦੀਆਂ ਆਪਸ਼ਨਸ ਖਾਸ ਤੌਰ ਤੇ ਅਵੇਲੇਬਲ ਹੈਗੀਆਂ ਨੇ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ। ਸਰ, ਇੱਕ ਜਿਵੇਂ ਮੰਨ ਲਓ ਕਿਸੇ ਨੇ study visa apply ਕੀਤਾ ਹੋਵੇ ਅੱਜ ਤੋਂ ਸਾਲ ਪਹਿਲਾਂ ਜਾਂ ਦੋ ਸਾਲ ਛੇ ਮਹੀਨੇ ਪਹਿਲਾਂ, ਹਨਾ, ਉਸ ਤੋਂ ਬਾਅਦ ਉਹਦੀ refusal ਆ ਆ ਗਈ ਹੋਵੇ, Canada ਲਾ ਲਓ ਜਾਂ ਕਿਸੇ ਵੀ ਕੰਟਰੀ, ਅਦਰ ਕੰਟਰੀ ਤੋਂ, ਕੀ ਉਹ ਵੀ ਦੁਬਾਰੇ ਇਸੇ ਕੈਟਾਗਰੀ ਦੇ ਅੰਦਰ ਜਿਹੜਾ ਅਪਲਾਈ ਕਰਕੇ ਵੀਜ਼ਾ ਲੈ ਸਕਦਾ ਹੈ?
ਜੀ।
ਔਰ ਕਿੰਨਾ ਕੁ, ਚਲੋ ਅਪਲਾਈ ਕਰਨਾ ਇੱਕ ਅਲੱਗ ਮੈਟਰ ਹੈ, ਅਪਲਾਈ ਹਰੇਕ ਕਰ ਸਕਦਾ, ਪਰ ਵੀਜ਼ਾ ਸਕਸੈਸ ਰੇਟ ਕਿੰਨਾ ਹੈਗਾ?
ਦੇਖੋ, ਵੀਜ਼ਾ ਸਕਸੈਸ ਰੇਟ ਜਿੱਥੇ ਤੱਕ W D I C ਦੀ ਗੱਲ ਹੈ ਤਾਂ W D I C ਨੇ ਪਿਛਲੇ ਦੋ ਦਸ਼ਕਾਂ ਤੋਂ ਚੱਲ ਹੀ ਰਹੀ ਹੈ ਕੰਪਨੀ, ਤੁਹਾਨੂੰ ਪਲਵਿੰਦਰ ਜੀ ਬੜਾ ਕਲੀਅਰਲੀ ਪਤਾ ਹੈ। ਔਰ ਇਹਨਾਂ ਵੀਹ ਸਾਲਾਂ ਦੇ W D I C ਨੇ ਨੱਬੇ percent visa success rate maintain ਕਰਕੇ ਰੱਖਿਆ ਹੈ। ਜਿਹਦੇ ਕਿ ਜਿਵੇਂ ਕਿ ਤੁਸੀਂ ਖੁਦ ਹੀ ਕਿਹਾ ਹੈ ਕਿ ਵੀਜ਼ਾ ਦੇਣਾ ਜਿਹੜਾ ਹੁੰਦਾ ਆ, ਉਹ ਵੀਜ਼ਾ ਆਫੀਸਰ ਦਾ ਡਿਸਕ੍ਰਿਸ਼ਨ ਹੁੰਦਾ ਆ ਕਿ ਵੀਜ਼ਾ ਦੇਣਾ ਕਿ ਨਹੀਂ ਦੇਣਾ। ਲੇਕਿਨ W D I C ਦੀ ਜਿਹੜੀ ਫਾਈਲਿੰਗ ਜਾਂ ਡਾਕੂਮੈਂਟੇਸ਼ਨ ਦਾ ਪ੍ਰੋਸੈਸ ਆ, ਉਹ ਇੰਨਾ ਵਧੀਆ ਆ, ਇਸ ਤਰੀਕੇ ਨਾਲ ਆਪਣੀ ਫਾਈਲ ਤਿਆਰ ਕਰਦੇ ਐਸਪੀਰੈਂਟ ਦੀ ਕਿ ਸਾਡਾ ਜਿਹੜਾ ਵੀਜ਼ਾ ਸਕਸੈਸ ਰੇਟ ਆ ਉਹ ਨੱਬੇ ਪਰਸੈਂਟ ਆ। ਹੁਣ ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਵੀਜ਼ਾ ਜਿਹੜਾ ਜਿਹਦਾ ਇਹਦਾ ਸਕਸੈਸ ਆ ਉਹ ਕਿੰਨਾ, ਦੇਖੋ, country to country visa success rate, product to product visa success rate we vary ਕਰਦਾ ਹੈ ਕਿ ਕਿਹੜੇ ਪ੍ਰੋਡਕਟ ਦੇ ਵਿੱਚ ਤੁਸੀਂ ਫਾਈਲ ਲਾ ਰਹੇ ਹੋ, ਤੁਹਾਡੀ ਆਕੂਪੇਸ਼ਨ ਕੀ ਆ, ਤੁਹਾਡਾ ਐਜੂਕੇਸ਼ਨ ਬੈਕਗ੍ਰਾਉਂਡ ਕੀ ਆ, ਤੁਹਾਡੇ ਕੋਲ ਉਹਦਾ ਐਕਸਪੀਰੀਅੰਸ ਹੈ ਕਿ ਨਹੀਂ ਹੈ। ਇਹ ਸਾਰੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਤੁਸੀਂ ਆਪਣੇ ਡਾਕੂਮੈਂਟੇਸ਼ਨ ਫਾਈਲਿੰਗ ਪ੍ਰੋਪਰ ਕੀਤੀ ਹੈ ਤਾਂ ਤੁਹਾਡਾ ਵੀਜ਼ਾ ਸਕਸੈਸ ਰੇਟ ਆਬਵੀਅਸਲੀ ਅੱਛਾ ਹੀ ਰਹੇਗਾ। ਨੱਬੇ ਦਸ ਰੇਸ਼ੋ ਹਰ ਜਗ੍ਹਾ ਰਹਿੰਦਾ ਹੈ, ਪਚਾਨਵੇਂ ਨੱਬੇ ਦਸ ਰੇਸ਼ੋ। ਜੇ ਤੁਹਾਡੀ ਪ੍ਰੋਫਾਈਲ ਬਹੁਤ ਅੱਛੀ ਹੈ ਤਾਂ ਚਾਂਸਸ ਪੂਰੇ ਹੁੰਦੇ ਆ, ਲੇਕਿਨ ਕਿਤੇ ਨਾ ਕਿਤੇ ਜੇ ਵੀਜ਼ਾ ਆਫੀਸਰ ਸੈਟੀਸਫਾਈ ਨਹੀਂ ਹੁੰਦਾ ਤਾਂ ਉਹਦੇ ਵਿੱਚ ਉਸ ਚੀਜ਼ ਨੂੰ ਕਾਊਂਟਰ ਚੈਲੰਜ ਕੀਤਾ ਜਾ ਸਕਦਾ। ਦੂਜੀ ਚੀਜ਼ ਤੁਸੀਂ ਜਿਹੜੀ ਪੁੱਛੀ ਹੈ ਕਿ ਜੇ ਕਿਸੇ ਬੱਚੇ ਦਾ ਜਾਂ ਕਿਸੇ ਐਸਪੀਰੈਂਟ ਦਾ refusal ਆ ਜਾਵੇ ਤਾਂ ਉਹ ਬੱਚਾ ਕੀ ਕਰੇ? ਜੇ ਉਹ ਬੱਚੇ ਦਾ refusal ਆ, ਜੇ ਸੇਮ ਕੰਟਰੀ ਤੋਂ refusal ਆ, ਤਾਂ ਅਸੀਂ ਉਹ ਕੰਟਰੀ ਦੇ ਵਿੱਚ ਫਾਈਲ ਲਾਉਣ ਤੋਂ ਪਹਿਲੇ ਇੱਕ ਵਾਰੀ ਉਹ ਬੱਚੇ ਨਾਲ ਡਿਸਕਸ ਕਰਾਂਗੇ ਕਿ ਉਹਨੇ ਫਾਈਲ ਕਿਸ ਪਰਪਸ ਲਈ ਲਾਈ ਸੀ, ਵਿਜ਼ਟਰ ਬੇਸਿਸ ਤੇ ਲਾਈ ਸੀ, ਵਰਕ ਵੀਜ਼ਾ ਤੇ ਲਾਈ ਸੀ, ਕਿਸ ਬੇਸਿਸ ਤੇ ਲਾਈ ਸੀ। ਕਿਉਂਕਿ ਜਦੋਂ ਇੱਕ ਕੰਟਰੀ ਤੋਂ, ਸੇਮ ਕੰਟਰੀ ਤੋਂ ਵੀਜ਼ਾ refusal ਆ ਜਾਏ, ਜੇ ਦੁਬਾਰਾ ਤੁਸੀਂ ਫਾਈਲ ਲਾਓ ਤਾਂ ਉਹਨੂੰ ਟਾਈਮ ਦੇਣਾ ਪੈਂਦਾ ਹੈ, ਕਿਉਂਕਿ ਇੰਨੀ ਜਲਦੀ ਕਿਸੇ ਵੀ ਐਪਲੀਕੈਂਟਸ ਦੇ ਸਰਕਮਸਟੈਂਸਸ ਚੇਂਜ ਨਹੀਂ ਹੁੰਦੇ। ਮੰਨ ਲਓ ਮੈਂ ਪਿਛਲੇ ਸਾਲ ਦਸੰਬਰ ਤੇਈ ਦੇ ਵਿੱਚ ਵਿਜ਼ਟਰ ਵੀਜ਼ਾ ਲਾਇਆ Canada ਦਾ, ਤਾਂ ਹੁਣ ਮੈਂ ਜੇ ਕਹੋ ਕਿ ਮੈਨੂੰ ਸਕਿਲਡ ਆਕੂਪੇਸ਼ਨ ਤੇ ਭੇਜ ਦਿਓ, ਤਾਂ ਹਜੇ ਸਿਰਫ ਛੇ ਮਹੀਨੇ ਹੋਏ ਆ, ਤਾਂ ਛੇ ਮਹੀਨੇ ਦੇ ਵਿੱਚ ਮੈਂ ਦੁਬਾਰਾ Canada ਟਰਾਈ ਨਹੀਂ ਕਰੂੰਗਾ। ਮੇਰਾ ਸੁਜੈਸ਼ਨ ਉਹ ਰਹੇਗਾ ਕਿ ਤੁਸੀਂ Canada ਦੁਬਾਰਾ ਟਰਾਈ ਨਾ ਕਰੋ, ਤੁਸੀਂ ਕੋਈ ਹੋਰ ਕੰਟਰੀ ਅਸੀਂ ਉਹਨੂੰ ਰਿਕਮੈਂਡ ਕਰਾਂਗੇ। ਲੇਕਿਨ ਜੇ ਉਹ ਕਹੇਗਾ ਕਿ ਮੈਂ Canada ਹੀ ਜਾਣਾ, ਤਾਂ ਫਿਰ ਅਸੀਂ ਉਹਨੂੰ ਇਹ ਸੁਜੈਸਟ ਕਰਾਂਗੇ ਕਿ ਤੁਹਾਨੂੰ ਘੱਟ ਤੋਂ ਘੱਟ ਸਾਲ ਦੋ ਸਾਲ ਰੁਕਣਾ ਪੈਣਾ, ਉਹਦੇ ਬਾਅਦ ਆਪਾਂ ਇਸ ਚੀਜ਼ ਨੂੰ ਅੱਗੇ ਪ੍ਰੋਸੀਡ ਕਰ ਸਕਦੇ ਹਾਂ। ਤਾਂ ਇਹ ਚੀਜ਼ਾਂ ਖਾਸ ਤੌਰ ਤੇ ਸੋਚਣੀਆਂ ਪੈਂਦੀਆਂ। ਇਹਨੂੰ ਅਸੈਸਮੈਂਟ ਕਹਿੰਦੇ ਆ, ਇਹਨੂੰ ਹੀ ਪ੍ਰੋਫਾਈਲ ਦਾ ਪ੍ਰੋਪਰ ਅਸੈਸਮੈਂਟ ਕਹਿੰਦੇ ਆ। ਇਸੇ ਕਰਕੇ ਅਸੀਂ ਆਪਣੇ ਕਲਾਇੰਟਸ ਨੂੰ, ਐਸਪੀਰੈਂਟਸ ਨੂੰ ਇਹ ਗੱਲ ਕਹਿੰਦੇ ਆ ਕਿ ਜਦੋਂ ਵੀ ਤੁਸੀਂ ਕਿਸੇ ਸੈਮੀਨਾਰ ਤੇ ਆਉਣਾ ਹੈ, ਕਿਸੇ ਡਾਇਰੈਕਟ ਕੰਪਨੀ ਦੇ ਆਫਿਸਸ ਦੇ ਵਿੱਚ ਵਿਜ਼ਿਟ ਕਰਨਾ ਹੈ, ਆਪਣੇ ਪੂਰੇ ਡਾਕੂਮੈਂਟਸ ਲੈ ਕੇ ਆਓ, ਆਪਣੇ ਪੇਰੈਂਟਸ ਨੂੰ ਲੈ ਕੇ ਆਓ। ਜੇ ਪੇਰੈਂਟਸ ਨਹੀਂ ਆ, ਕੋਈ ਲੀਗਲ ਗਾਰਡੀਅਨ ਹੈਗਾ ਆ, ਜਾਂ ਤੁਸੀਂ ਮੈਰਿਡ ਹੋ, ਆਪਣੇ ਸਪਾਊਸ ਨੂੰ ਨਾਲ ਲੈ ਕੇ ਆਓ। ਪ੍ਰੋਡਕਟ ਦੀ ਪੂਰੀ ਜਾਣਕਾਰੀ ਲਓ, ਪ੍ਰੋਸੈਸਿੰਗ ਟਾਈਮ ਕਿੰਨਾ ਆ, ਖਰਚਾ ਕਿੰਨਾ ਆ, ਟਾਈਮ ਕਿੰਨਾ ਲੱਗੇਗਾ, ਜੇ ਕੇਸ ਰਿਫਿਊਜ਼ ਹੋ ਗਿਆ ਤਾਂ ਰਿਫਿਊਜ਼ ਰਿਫੰਡ ਦੇ ਚਾਂਸਸ ਕਿੰਨੇ ਆ, ਰਿਫੰਡ ਦੇ ਵਿੱਚ ਕਿੰਨਾ ਟਾਈਮ ਲੱਗੇਗਾ। ਉਹ ਸਾਰੀ ਚੀਜ਼ਾਂ ਦਾ ਤੁਹਾਨੂੰ ਇੱਕ ਡਾਊਟ ਕਲੀਅਰ ਹੋ ਜਾਏ, ਉਹ W D I C ਤੁਹਾਨੂੰ ਪੂਰਾ ਟਰਾਂਸਪੇਰੈਂਟ ਤਰੀਕੇ ਨਾਲ ਕਲੀਅਰ ਕਰਕੇ ਦੱਸ ਦਿੰਦੀ ਹੈ। ਉਹਦੇ ਬਾਅਦ ਆਪਣਾ ਕੇਸ ਫਾਈਲ ਕਰੋ। ਕੇਸ ਕਿਤੋਂ ਵੀ ਫਾਈਲ ਕਰੋ, ਜ਼ਰੂਰੀ ਨਹੀਂ ਕਿ ਸਿਰਫ W D I C ਤੋਂ ਹੀ ਫਾਈਲ ਕਰਨਾ ਹੈ, ਲੇਕਿਨ ਜਿੱਥੋਂ ਵੀ ਫਾਈਲ ਕਰੋ ਉਹਦਾ ਟਰੈਕ ਰਿਕਾਰਡ ਕੰਪਨੀ ਦਾ ਜ਼ਰੂਰ ਦੇਖੋ, ਉਹਦੇ ਲਾਇਸੈਂਸ ਜ਼ਰੂਰ ਦੇਖੋ, ਉਹਦੇ ਕ੍ਰੈਡੈਂਸ਼ੀਅਲਸ ਜ਼ਰੂਰ ਦੇਖੋ, ਉਹਦੇ ਬਾਅਦ ਆਪਣਾ ਕੇਸ ਉਸ ਕੰਪਨੀ ਤੋਂ ਪ੍ਰੋਸੈਸ ਕਰੋ।